ਕੀ ਇੰਸੀਡੈਂਸ ਹੋਇਆ ਜਿਹੜਾ ਬਾਕੀਪੁਰ ਵਿੱਚ ਹੋਇਆ?
ਜੇ ਬਾਕੀਪੁਰ ਦੇ ਵਿੱਚ ਫਾਇਰ ਇੰਸੀਡੈਂਟ ਹੋਏ ਸੀ, ਜਿਹਦੇ ਵਿੱਚ ਬਾਕੀਪੁਰ ਦੇ ਲੜਕੇ ਸੀਗੇ ਤੇ ਸੁਰ ਸਿੰਘ ਕਾਲਜ ਦੇ ਲੜਕੇ ਸੀਗੇ। ਪਿੱਛੇ ਥੋੜ੍ਹੀ ਦੇਰ ਪਹਿਲੇ ਕਿਤੇ ਲੜਕੀ ਦਾ ਕੋਈ ਡਿਸਪਿਊਟ ਸੀਗਾ ਤੇ ਉਹ ਕਿਸੇ ਨੇ ਲੜਕੀ ਛੇੜ ਦਿੱਤੀ ਸੀ ਤੇ ਉਹ ਆਪਸ 'ਚ ਪਹਿਲੇ ਰਾਜੀਨਾਮਾ ਹੋ ਗਿਆ ਸੀ। ਤੇ ਅੱਜ ਫਿਰ ਜਿਹੜਾ ਉਹਨਾਂ ਨੇ ਇੱਕ ਦੂਜੇ ਨੂੰ ਚੇਸ ਕਰਤੇ ਤੇ ਬਾਕੀਪੁਰ ਦੇ ਵਿੱਚ ਉਹਦੇ ਗੋਲੀਆਂ ਚਲਾਈਆਂ ਹੈਗੀਆਂ ਤੇ ਮੁੰਡਾ ਸੁਰ ਸਿੰਘ ਦਾ ਮੁੰਡਾ ਇੱਕ ਰਾਣਾ ਸੀਗਾ ਤੇ ਉਹਦੇ ਚੈਸਟ ਤੇ ਗੋਲੀ ਵੱਜੀ, ਉਹਦੀ ਡੈਥ ਹੋਈ ਹੈਗੀ। ਸੋ ਹੁਣ ਸਾਡੀ ਪੁਲਿਸ ਪਾਰਟੀ ਜਿਹੜੀ ਸਾਰੀਆਂ ਜਿਹੜੇ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਕੇ ਤੇ ਨਾਲੇ ਜਿਹੜੇ ਸਾਡੇ ਸੋਰਸਿਸ ਵਗੈਰਾ ਜਿਹੜੇ ਅਸੀਂ ਕਰ ਰਹੇ ਹਾਂ ਤੇ ਉਹ ਕਰਕੇ ਤੇ ਜਲਦੀ ਜਲਦੀ ਇਹਨੂੰ ਟ੍ਰੇਸ ਕਰ ਲਾਂਗੇ ਬਾਈ ਨੇਮ।